ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਅੱਜ ਆਪਾਂ ਬਣਾਵਾਂਗੇ ਮੂੰਗੀ ਮਸਰਾਂ ਦੀ ਦਾਲ, ਜਿਹਦੇ ਲਈ ਆਪਾਂ ਇੱਕ ਕੌਲੀ ਦਾਲ ਦੀ ਲਈ ਹੈ ਤੇ ਇਹਨੂੰ ਆਪਾਂ ਖੁੱਲ੍ਹੇ ਭਾਂਡੇ ਦੇ ਵਿੱਚ ਕੱਢ ਕੇ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਸਾਫ਼ ਪਾਣੀ ਦੇ ਵਿੱਚ ਧੋਵਾਂਗੇ ਤਾਂ ਕਿ ਇਹਦੇ ਵਿੱਚ ਕੋਈ ਕਣ ਨਾ ਰਹਿ ਜਾਵੇ। ਲਓ ਜੀ, ਦਾਲ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਏ ਤੇ ਹੁਣ ਕਰਾਂਗੇ ਆਪਾਂ ਗੈਸ ਔਨ ਤੇ ਆਪਾਂ ਹੁਣ ਕੁੱਕਰ ਦੇ ਵਿੱਚ ਪਾਵਾਂਗੇ ਤਿੰਨ ਗਲਾਸ ਪਾਣੀ ਦੇ। ਆਪਾਂ ਜ਼ਿਆਦਾ ਪਾਣੀ ਨਹੀਂ ਪਾਵਾਂਗੇ, ਆਪਾਂ ਸਿਰਫ ਤਿੰਨ ਗਲਾਸ ਹੀ ਪਾਣੀ ਦੇ ਪਾਵਾਂਗੇ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਅੱਧੇ ਚਮਚੇ ਤੋਂ ਵੀ ਘੱਟ ਨਮਕ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ। ਪਾਣੀ ਆਪਣਾ ਥੋੜ੍ਹਾ ਜਿਹਾ ਹੋਰ ਗਰਮ ਹੋ ਜਾਣ ਦਿਓ, ਫਿਰ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਦਾਲ। ਲਓ ਜੀ, ਪਾਣੀ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਾਲ। ਦਾਲ ਨੂੰ ਆਪਾਂ ਚੰਗੀ ਤਰ੍ਹਾਂ ਕੁੱਕਰ ਦੇ ਵਿੱਚ ਕੱਢ ਲਵਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਹਿਲਾ ਦਾਂਗੇ ਤਾਂ ਕਿ ਆਪਣੀ ਦਾਲ ਚੰਗੀ ਤਰ੍ਹਾਂ ਪਾਣੀ ਵਿੱਚ ਮਿਕਸ ਹੋ ਜਾਵੇ। ਹੁਣ ਆਪਾਂ ਕਰ ਦਾਂਗੇ ਕੁੱਕਰ ਨੂੰ ਬੰਦ। ਤਿੰਨ ਵਿਸਲਾਂ ਆਉਣ ਤੀਕਰ ਆਪਾਂ ਕਰਾਂਗੇ ਇਹਦਾ ਇੰਤਜ਼ਾਰ ਤੇ ਇੱਧਰ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਲਓ ਜੀ, ਤੜਕੇ ਲਈ ਆਪਾਂ ਲਿਆ ਵਾ ਦੋ ਪਿਆਜ਼ ਤੇ ਨਾਲ ਹੀ ਲੈਣੀ ਆਪਾਂ ਦੋ ਹਰੀਆਂ ਮਿਰਚਾਂ, ਦੋ ਟਮਾਟਰ, ਅਦਰਕ ਤੇ ਲਸਣ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਵਾਂਗੇ। ਇਹਦੇ ਨਾਲ ਆਪਣਾ ਤੜਕਾ ਬਹੁਤ ਵਧੀਆ ਤਿਆਰ ਹੋਊਗਾ। ਲਓ ਜੀ, ਇੱਧਰ ਆਪਣੀ ਵਿਸਲਾਂ ਆ ਰਹੀਆਂ ਨੇ ਕੁੱਕਰ ਦੀਆਂ। ਤਿੰਨ ਵਿਸਲਾਂ ਤੋਂ ਬਾਅਦ ਆਪਾਂ ਕੁੱਕਰ ਨੂੰ ਉਤਾਰ ਲਾਂਗੇ। ਲਓ ਜੀ, ਇੱਧਰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਰਾ ਤੜਕਾ ਕੱਟ ਲਿਆ ਏ। ਆਪਾਂ ਪਿਆਜ਼, ਟਮਾਟਰ, ਅਦਰਕ, ਲਸਣ, ਹਰੀਆਂ ਮਿਰਚਾਂ ਤੇ ਹਰਾ ਧਨੀਆ ਵੀ ਚੰਗੀ ਤਰ੍ਹਾਂ ਧੋ ਕੇ ਆਪਾਂ ਇਹਨੂੰ ਕੱਟ ਲਿਆ ਏ। ਹੁਣ ਆਪਾਂ ਕੜਾਹੀ ਦੇ ਵਿੱਚ ਇੱਕ ਕੜਛੀ ਪਾਵਾਂਗੇ ਤੇਲ ਦੀ। ਇਹਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਆਪਾਂ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਹੈ। ਹੁਣ ਆਪਾਂ ਇਹਦੇ 'ਚ ਪਾਵਾਂਗੇ ਕੜ੍ਹੀ ਪੱਤਾ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ ਥੋੜ੍ਹੀ ਜਿਹੀ ਤੇ ਅੱਧੇ ਚਮਚੇ ਤੋਂ ਘੱਟ ਪਾਵਾਂਗੇ ਆਪਾਂ ਇਹਦੇ ਵਿੱਚ ਅਜਵਾਇਣ ਤੇ ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਸੁੱਕਾ ਧਨੀਆ ਤੇ ਅੱਧਾ ਚਮਚਾ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਜੀਰੇ ਦਾ। ਇਹਨੂੰ ਚੰਗੀ ਤਰ੍ਹਾਂ ਆਪਾਂ ਤੇਲ ਦੇ ਵਿੱਚ ਗਰਮ ਗਰਮ ਕਰਾਂਗੇ।
ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਬਰਾਊਨ ਹੋਣ ਤੱਕ। ਪਿਆਜ਼ ਆਪਣਾ ਕੱਚਾ ਨਹੀਂ ਹੋਣਾ ਚਾਹੀਦਾ। ਲਓ ਜੀ, ਪਿਆਜ਼ ਆਪਣਾ ਬਰਾਊਨ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਅਦਰਕ, ਜਿਹੜਾ ਆਪਾਂ ਕੱਟ ਕੇ ਰੱਖਿਆ ਹੋਇਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ। ਹੁਣ ਆਪਾਂ ਅਦਰਕ ਲਸਣ ਨੂੰ ਵੀ ਚੰਗੀ ਤਰ੍ਹਾਂ ਪਿਆਜ਼ ਨਾਲ ਭੁੰਨਾਂਗੇ। ਲਓ ਜੀ, ਪਿਆਜ਼ ਤੇ ਲਸਣ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ। ਦੋ ਕੁ ਮਿੰਟ ਇਹਨੂੰ ਆਪਾਂ ਰੱਖਾਂਗੇ ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਟਮਾਟਰ, ਜਿਹੜਾ ਆਪਾਂ ਕੱਟ ਕੇ ਰੱਖਿਆ ਹੋਇਆ ਸੀ। ਹੁਣ ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਿਆਜ਼ ਦੇ ਵਿੱਚ ਭੁੰਨਾਂਗੇ। ਲਓ ਜੀ, ਆਪਾਂ ਹਲਕੀ ਜਿਹੇ ਹੱਥਾਂ ਦੇ ਨਾਲ ਕੜਛੀ ਨੂੰ ਪੁੱਠੀ ਕਰਕੇ ਚੰਗੀ ਤਰ੍ਹਾਂ ਟਮਾਟਰ ਨੂੰ ਇਸ ਤਰ੍ਹਾਂ ਫੇਰਾਂਗੇ ਤਾਂ ਕਿ ਆਪਣੇ ਟਮਾਟਰ ਚੰਗੀ ਤਰ੍ਹਾਂ ਪਿਆਜ਼ ਵਿੱਚ ਘੁਲ ਜਾਣ। ਤੇ ਨਾਲ ਹੀ ਪਾਵਾਂਗੇ ਆਪਾਂ ਹੁਣ ਇਹਦੇ ਵਿੱਚ ਇੱਕ ਚਮਚਾ ਨੂਣ ਦਾ। ਆਪਾਂ ਥੋੜ੍ਹਾ ਜਿਹਾ ਨੂਣ ਪਹਿਲਾਂ ਆਪਾਂ ਦਾਲ ਦੇ ਵਿੱਚ ਪਾਤਾ ਸੀਗਾ ਜਦੋਂ ਆਪਾਂ ਉਹਨੂੰ ਉਬਾਲਿਆ ਸੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਹਲਦੀ ਦਾ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ। ਤੇ ਹੁਣ ਪਾਵਾਂਗੇ ਆਪਾਂ ਅੱਧਾ ਚਮਚਾ ਦੇਗੀ ਮਿਰਚ ਦਾ। ਇਹਦੇ ਨਾਲ ਆਪਣੀ ਦਾਲ ਦਾ ਕਲਰ ਬਹੁਤ ਵਧੀਆ ਬਣ ਕੇ ਆਊਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨਾਂਗੇ। ਦੋ ਕੁ ਮਿੰਟ ਆਪਾਂ ਇਹਨੂੰ ਭੁੰਨਾਂਗੇ ਤਾਂ ਕਿ ਆਪਣਾ ਤੜਕਾ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਤਿਆਰ ਹੋ ਕੇ ਆਵੇ। ਦੇਖੋ ਤੁਸੀਂ, ਕਿੰਨਾ ਵਧੀਆ ਆਪਣਾ ਤੜਕਾ ਤਿਆਰ ਹੋ ਰਿਹਾ ਹੈ। ਲਓ ਜੀ, ਤੜਕਾ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਧਨੀਆ ਤਾਂ ਕਿ ਆਪਾਂ ਤੜਕੇ ਦੇ ਵਿੱਚ ਇਹ ਵੀ ਬਹੁਤ ਵਧੀਆ ਟੇਸਟ ਆਊਗਾ। ਤੜਕੇ ਵਿੱਚ ਆਪਾਂ ਥੋੜ੍ਹਾ ਜਿਹਾ ਧਨੀਆ ਜ਼ਰੂਰ ਪਾਵਾਂਗੇ, ਬਾਕੀ ਧਨੀਆ ਆਪਾਂ ਬਾਅਦ ਵਿੱਚ ਪਾਵਾਂਗੇ ਉੱਪਰ ਦੀ ਦਾਲ ਦੇ।
ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦਾਲ। ਦੇਖੋ ਕਿੰਨੀ ਵਧੀਆ ਦਾਲ ਬਣ ਕੇ ਆਪਣੀ ਤਿਆਰ ਹੋਈ ਹੈ ਤਿੰਨ ਵਿਸਲਾਂ ਦੇ ਵਿੱਚ। ਤੇ ਹੁਣ ਆਪਾਂ ਸਾਰੀ ਦਾਲ ਕੜਾਹੀ ਵਿੱਚ ਪਾ ਦਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ ਤਾਂ ਕਿ ਤੜਕਾ ਤੇ ਦਾਲ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਦਾਲ ਆਪਾਂ ਨੂੰ ਥੋੜ੍ਹੀ ਜਿਹੀ ਗਾੜ੍ਹੀ ਲੱਗਦੀ ਹੈ। ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਅੱਧਾ ਕੁ ਗਲਾਸ ਪਾਣੀ ਦਾ, ਤਾਂ ਕਿ ਦਾਲ ਆਪਣੀ ਥੋੜ੍ਹੀ ਜਿਹੀ ਹੋਰ ਪਤਲੀ ਹੋ ਜਾਵੇ। ਇਹ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਤੁਸੀਂ ਵੀ ਇਸੇ ਤਰੀਕੇ ਨਾਲ ਆਪਣੇ ਘਰੇ ਦਾਲ ਬਣਾ ਕੇ ਜ਼ਰੂਰ ਦੇਖਿਓ। ਜਿਹੜੇ ਬੱਚੇ ਨਹੀਂ ਖਾਂਦੇ ਨਾ ਮੂੰਗੀ ਮਸਰ ਦੀ ਦਾਲ, ਉਹ ਵੀ ਖਾਣ ਲੱਗ ਜਾਣਗੇ। ਇੰਨੀ ਵਧੀਆ ਤਰੀਕੇ ਨਾਲ ਦਾਲ ਤਿਆਰ ਕੀਤੀ ਆਪਾਂ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਅੱਧਾ ਗਲਾਸ ਪਾਣੀ ਦਾ, ਤਾਂ ਕਿ ਆਪਣੀ ਦਾਲ ਬਿਲਕੁਲ ਵਧੀਆ ਹੋ ਜਾਏ। ਲਓ ਜੀ, ਆਪਾਂ ਅੱਧਾ ਗਲਾਸ ਪਾਣੀ ਦਾ ਪਾਤਾ ਇਹਦੇ ਵਿੱਚ ਤੇ ਆਪਾਂ ਹੁਣ ਇੱਕ ਉਬਾਲਾ ਆਉਣ ਤੀਕਰ ਇਹਨੂੰ ਹੋਰ ਗੈਸ ਤੇ ਉਬਾਲਾਂਗੇ। ਦੇਖੋ ਤੁਸੀਂ ਕਿੰਨੀ ਵਧੀਆ ਦਾਲ ਆਪਣੀ ਤਿਆਰ ਹੋਈ ਹੈ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ। ਲਓ ਜੀ, ਤੁਸੀਂ ਆਪ ਦੇਖ ਸਕਦੇ ਹੋ ਦਾਲ ਆਪਣੀ ਕਿੰਨਾ ਵਧੀਆ ਦਾਲ ਦਾ ਕਲਰ ਆਇਆ, ਕਿੰਨੀ ਵਧੀਆ ਦੇਖਣ 'ਚ ਲੱਗਦੀ ਪਈ ਹੈ। ਜਿੰਨੀ ਵਧੀਆ ਦੇਖਣ 'ਚ ਲੱਗਦੀ ਉਨੀ ਵਧੀਆ ਹੀ ਖਾਣ 'ਚ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਆਪਣੇ ਘਰੇ ਜ਼ਰੂਰ ਬਣਾ ਕੇ ਦੇਖਿਓ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਲਈ ਢੱਕ ਕੇ ਰੱਖ ਦਾਂਗੇ। ਲਓ ਜੀ, ਦਾਲ ਬਣ ਕੇ ਆਪਣੀ ਤਿਆਰ ਹੋ ਚੁੱਕੀ ਆ। ਇਹਨੂੰ ਤੁਸੀਂ ਘਿਓ ਪਾ ਕੇ, ਮੱਖਣ ਪਾ ਕੇ ਜਿਸ ਤਰੀਕੇ ਨਾਲ ਖਾਣਾ ਚਾਹੋ ਉਸੇ ਤਰੀਕੇ ਨਾਲ ਖਾ ਸਕਦੇ ਹੋ। ਇਹ ਦਾਲ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਆਪਣੇ ਘਰੇ ਜ਼ਰੂਰ ਇਹ ਦਾਲ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਦਾਲ ਕਿਹੋ ਜਿਹੀ ਬਣੀ ਆ। ਤੁਸੀਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ।